ਬਿਜਲੀ ਵਾਲਾ ਗੀਜ਼ਰ ਲਾਉਣ ਵਾਲੇ ਹੋ ਜਾਓ ਸਾਵਧਾਨ, ਪਹਿਲਾਂ ਦੇਖ ਲਵੋ ਇਹ ਵੀਡੀਓ ਕਿ ਤੁਸੀਂ ਤਾਂ ਨਹੀਂ ਘਰ ਦੇ ਵਿੱਚ ਚੱਲਦਾ ਗੀਜ਼ਰ ਛੱਡ ਕੇ ਜਾਂਦੇ। ਜਿੱਥੇ ਕਿ ਦੋਸਤੋ ਇਹ ਪਰਿਵਾਰ ਘਰ ਦੇ ਵਿੱਚ ਗੀਜ਼ਰ ਚੱਲਦਾ ਛੱਡ ਕੇ ਚਲਾ ਗਿਆ, ਪਰ ਜਦੋਂ ਇਹ ਘਰ ਦੇ ਵਿੱਚ ਆਏ ਤਾਂ ਇਹਨਾਂ ਦਾ ਸਾਰਾ ਸਮਾਨ ਸੜ ਕੇ ਤਬਾਹ ਹੋ ਗਿਆ। ਜਿੱਥੇ ਕਿ ਦੋਸਤੋ ਸਾਰੇ ਹੀ ਬਾਥਰੂਮ ਦੀ ਟਾਇਲ ਵੀ ਕਾਲੀ ਕਰ ਦਿੱਤੀ ਤੇ ਪਏ ਕੱਪੜੇ ਤੇ ਹੋਰ ਵੀ ਸਾਰੀਆਂ ਚੀਜ਼ਾਂ ਜੋ ਕਿ ਦੋਸਤੋ ਅੱਗ ਦੇ ਵਿੱਚ ਅੱਗ ਦੀ ਲਪੇਟ ਦੇ ਵਿੱਚ ਆ ਕੇ ਸਭ ਤਬਾਹ ਹੋ ਗਿਆ। ਜਿੱਥੇ ਕਿ ਦੋਸਤੋ ਪੰਜਾਬ ਦੇ ਲੋਕ ਅੱਜ ਦੇ ਸਮੇਂ ਦੇ ਵਿੱਚ ਚੁੱਲ੍ਹਿਆਂ ਤੇ ਪਾਣੀ ਤੱਤਾ ਕਰਨ ਨਾਲੋਂ ਸੌਖਾ ਤਰੀਕਾ ਲੱਭਦੇ ਹਨ ਕਿ ਬਿਜਲੀ ਵਾਲਾ ਗੀਜ਼ਰ ਘਰ ਦੇ ਵਿੱਚ ਲਵਾਉਂਦੇ ਹਨ, ਪਰ ਬਿਜਲੀ ਵਾਲਾ ਗੀਜ਼ਰ ਵੀ ਸਾਵਧਾਨੀ ਨਾਲ ਚਲਾਉਣਾ ਚਾਹੀਦਾ। ਜਿੱਥੇ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ ਕਿ ਸਾਰਾ ਦਿਨ ਗੀਜ਼ਰ ਨੂੰ ਔਨ ਨਹੀਂ ਰੱਖਣਾ ਚਾਹੀਦਾ ਤੇ ਲੋੜ ਮੁਤਾਬਕ ਹੀ ਘਰ ਵਾਲਾ ਗੀਜ਼ਰ, ਪਾਣੀ ਗਰਮ ਕਰਨ ਵਾਲਾ ਗੀਜ਼ਰ ਚਲਾਉਣਾ ਚਾਹੀਦਾ, ਜਿੱਥੇ ਕਿ ਦੋਸਤੋ ਤੁਹਾਡੀ ਸੇਫਟੀ ਅਤੇ ਤੁਹਾਡਾ ਸਮਾਨ ਵੀ ਬਚ ਸਕਦਾ। ਪਰ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ, ਇੱਕ ਨਿੱਕੀ ਜਿਹੀ ਗਲਤੀ ਦੇ ਨਾਲ ਸਾਰਾ ਹੀ ਬਾਥਰੂਮ ਸੜ ਕੇ ਤਬਾਹ ਹੋ ਗਿਆ ਤੇ ਹੋ ਗਿਆ ਬੇਹੱਦ ਭਾਰੀ ਨੁਕਸਾਨ। ਕੀ ਤੁਹਾਡੇ ਵੀ ਘਰ ਦੇ ਵਿੱਚ ਗੀਜ਼ਰ ਹੈ ਤਾਂ ਤੁਸੀਂ ਵੀ ਸਾਵਧਾਨੀ ਦੇ ਨਾਲ ਵਰਤੋ ਤਾਂ ਜੋ ਕਿ ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਜਿੱਥੇ ਕਿ ਸਰਦੀਆਂ ਦੇ ਵਿੱਚ ਲੋਕ ਖਾਸ ਤੌਰ ਤੇ ਜ਼ਿਆਦਾ ਗੀਜ਼ਰ ਦੀ ਵਰਤੋਂ ਕਰਦੇ ਹਨ, ਪਰ ਗੀਜ਼ਰ ਦੇ ਨਾਲ ਦੋਸਤੋ ਬੇਹੱਦ ਵੱਡੇ ਨੁਕਸਾਨ ਵੀ ਹੋ ਜਾਂਦੇ ਹਨ। ਪਰ ਤੁਸੀਂ ਇਸ ਨੁਕਸਾਨ ਤੋਂ ਬਚਣਾ ਤਾਂ ਇਸ ਗੀਜ਼ਰ ਨੂੰ ਲੋੜ ਮੁਤਾਬਕ ਹੀ ਚਲਾਓ ਤੇ ਇਸ ਦੀ ਸਮੇਂ।